ਦੋ ਹਜ਼ਾਰ ਚੌਵੀ ਦੀਆਂ ਲੋਕ ਸਭਾ ਚੋਣਾਂ ਵੀ ਆ ਰਹੀਆਂ ਨੇ, ਪੰਜਾਬ ਦੇ ਵਿੱਚ ਕਿਹੜੀ ਪਾਰਟੀ ਦਾ ਮਾਹੌਲ ਨਜ਼ਰ ਆ ਰਿਹਾ ਤੁਹਾਨੂੰ?
ਵੀ ਛਿਹੱਤਰ ਸੱਤਰ ਸਾਲਾਂ 'ਚ ਸਾਨੂੰ ਇਹ ਸਿਸਟਮ ਨੇ, ਇਹ ਸਰਕਾਰਾਂ ਨੇ ਦਿੱਤਾ ਕੱਖ ਨਹੀਂ। ਕੀ ਦਿੱਤਾ? ਸਿਰਫ ਸਾਨੂੰ ਲੁੱਟਿਆ।
ਤੇਰਾਂ ਸੀਟਾਂ ਚੋਂ ਜ਼ਿਆਦਾ ਸੀਟਾਂ, ਕੀ ਲੱਗਦਾ ਵੀ ਕਿਹੜੀ ਪਾਰਟੀ ਜਿੱਤੂਗੀ?
ਪੰਜਾਬ 'ਚ ਆਮ ਆਦਮੀ ਦਾ ਹੈ।
ਚੋਣਾਂ ਵੀ ਆ ਰਹੀਆਂ ਨੇ, ਕਰਨਗੇ ਹੱਲ ਕੋਈ ਕਿ ਟਾਈਮ ਤੇ ਪਾਉਣਗੇ?
ਚੋਰੀ ਕਰਦੇ ਨੇ, ਮਤਲਬ ਵੋਟਾਂ ਪੈਸੇ ਦੇ ਬਾਅਦ ਦੇ ਕੇ, ਸ਼ਰਾਬ ਦੇ ਕੇ, ਹੋਰ ਚੀਜ਼ਾਂ ਦੇ ਕੇ।
ਦੋ ਹਜ਼ਾਰ ਚੌਵੀ ਦੀਆਂ ਲੋਕ ਸਭਾ ਚੋਣਾਂ ਨੇੜੇ ਆ ਰਹੀਆਂ ਨੇ ਤੇ ਉਧਰ ਕਿਸਾਨਾਂ ਵੱਲੋਂ ਆਪਣੀਆਂ ਮੰਗਾਂ ਨੂੰ ਲੈ ਕੇ ਮੋਰਚਾ ਲਾਇਆ ਹੋਇਆ ਹੈ। ਇਹਨਾਂ ਚੋਣਾਂ ਦੇ ਉੱਤੇ ਕਿਸਾਨੀ ਮੋਰਚੇ ਦਾ ਕਿੰਨਾ ਕੁ ਅਸਰ ਪਏਗਾ, ਕਿਹੜੀ ਪਾਰਟੀ ਤੇ ਕਿੰਨਾ ਕੁ ਅਸਰ ਪਏਗਾ, ਪਿੰਡ ਦੇ ਵਿੱਚ ਲੋਕਾਂ ਦੀ ਰਾਏ ਜਾਣਾਂਗੇ। ਪਿੰਡ ਦਿੱਤੂਪੁਰ ਜੱਟਾਂ ਦੇ ਵਿੱਚ ਬਹੁਤ ਸਾਰੇ ਲੋਕ ਨੇ ਜਿਹੜੇ ਕਿਸਾਨੀ ਕਿੱਤੇ ਨਾਲ ਸੰਬੰਧ ਰੱਖਦੇ ਨੇ ਤੇ ਆਪਣਾ ਲੰਬਾ ਉਮਰ ਦਾ ਤਜਰਬਾ ਇਹਨਾਂ ਨੂੰ, ਬਹੁਤ ਸਾਰੇ ਬੈਠੇ ਨੇ, ਗੱਲਬਾਤ ਕਰਾਂਗੇ। ਤੁਹਾਡਾ ਕੀ ਨਾਮ ਹੈ ਜੀ?
ਗੁਰਦੀਪ ਸਿੰਘ।
ਕਿਸਾਨ ਯੂਨੀਅਨ ਨਾਲ ਵੀ ਸੰਬੰਧ ਰੱਖਦੇ ਹੋ। ਕਿਸਾਨਾਂ ਦਾ ਮੋਰਚਾ ਫੇਰ ਲੱਗ ਗਿਆ। ਪਹਿਲਾਂ ਕਹਿੰਦੇ ਵੀ ਮੰਗਾਂ ਮੰਨੀਆਂ ਗਈਆਂ ਸੀਗੀਆਂ, ਸਹਿਮਤੀ ਬਣੀ ਸੀ, ਜਿਹਦੇ ਕਰਕੇ ਕਿਸਾਨ ਵਾਪਸ ਆਏ ਸੀਗੇ ਦੋ ਹਜ਼ਾਰ ਵੀਹ ਇੱਕੀ ਦੇ ਵਿੱਚ ਜਿਹੜਾ ਮੋਰਚਾ ਲੱਗਿਆ ਸੀ। ਹੁਣ ਫੇਰ ਕੀ ਲੋੜ ਪੈ ਗਈ ਕਿਸਾਨਾਂ ਨੂੰ ਮੋਰਚਾ ਲਾਉਣ ਦੀ?
ਕਿਉਂਕਿ ਜੋ ਸਾਡੇ ਨਾਲ ਵਾਅਦੇ ਕੀਤੇ ਸੀ ਸਰਕਾਰ ਨੇ, ਕੇਂਦਰ ਸਰਕਾਰ ਨੇ, ਉਹ ਇੱਕ ਵੀ ਵਾਅਦਾ ਵਾਅਦਾ ਵਫਾ ਨਹੀਂ ਹੋਇਆ। ਸਾਡੇ ਨਾਲ ਕਿਸਾਨਾਂ ਨਾਲ ਵਿਸ਼ਵਾਸਘਾਤ ਕਰਿਆ ਸਰਕਾਰ ਨੇ। ਇਸ ਕਰਕੇ ਕਿਸਾਨਾਂ ਨੂੰ ਦੁਬਾਰਾ ਤੋਂ ਮੋਰਚਾ ਲਾਉਣਾ ਪਿਆ ਔਰ ਅਸੀਂ ਉਹਨਾਂ ਚਿਰ ਤੱਕ, ਜਿੰਨਾ ਚਿਰ ਸਾਡਾ ਐਮਐਸਪੀ ਤੇ ਕਾਨੂੰਨ ਨਹੀਂ ਬਣ ਕੇ ਆਉਂਦਾ, ਬਣਾਉਂਦੀ ਸਰਕਾਰ, ਉਹਨਾਂ ਚਿਰ ਅਸੀਂ ਉੱਥੇ ਬੈਠਾਂਗੇ। ਸਾਡੇ ਪਿੰਡਾਂ ਚੋਂ ਲੋਕ ਲਗਾਤਾਰ ਕਿਸਾਨ ਜਾਣ ਨੂੰ ਤਿਆਰ ਨੇ। ਜੋ ਸਾਡੇ ਕਿਸਾਨਾਂ ਤੇ ਉੱਥੇ ਜ਼ਬਰ ਹੋ ਰਿਹਾ, ਨਾਦਰਸ਼ਾਹੀ ਜ਼ਬਰ ਹੋ ਰਿਹਾ ਸੀ, ਉਹਦੇ ਖਿਲਾਫ ਸਾਡੇ ਪਿੰਡਾਂ ਦੇ ਲੋਕਾਂ 'ਚ ਬਹੁਤ ਜ਼ਿਆਦਾ ਰੋਹ ਹੈ। ਉਸ ਰੋਹ ਦੇ ਤਹਿਤ ਅਸੀਂ ਲਾਮਬੰਦੀ ਕਰਕੇ ਲਗਾਤਾਰ ਪਿੰਡਾਂ 'ਚੋਂ ਉੱਥੇ ਬੰਦੇ ਭੇਜ ਰਹੇ ਹਾਂ ਤੇ ਲਗਾਤਾਰ ਜਾਵਾਂਗੇ। ਤੇ ਅਸੀਂ ਬਾਕੀ ਰਹੀ ਗੱਲ ਸਿਆਸੀ ਪਾਰਟੀਆਂ ਦੀ, ਸਿਆਸੀ ਪਾਰਟੀਆਂ ਲਗਾਤਾਰ ਇਸ ਦਾਅ 'ਤੇ ਰਹਿੰਦੀਆਂ ਨੇ ਵੀ ਉਹ ਕਿਵੇਂ ਕਿਸਾਨਾਂ ਦਾ ਲਾਹਾ ਲਿਆ ਜਾਵੇ। ਹਰ ਪਾਰਟੀ ਦਾ ਆਪਣਾ ਇਹ ਮਕਸਦ ਹੈ ਵੀ ਕਿਸਾਨਾਂ ਨੂੰ ਕਿਵੇਂ ਆਪਣੇ ਹੱਕ 'ਚ ਵਰਤਿਆ ਜਾਵੇ, ਪਰ ਕਿਸਾਨ ਹੁਣ ਐਡਾ ਬੌਲਾ ਨਹੀਂ ਹੈਗਾ। ਕਿਸਾਨ ਜਿਹੜੀ ਲੀਡਰਸ਼ਿਪ ਹੈ ਉਹ ਬਹੁਤ ਸਿਆਣੀ ਹੈ। ਅਸੀਂ ਲਗਾਤਾਰ ਲੋਕਾਂ ਨੂੰ ਐਜੂਕੇਟ ਕਰ ਰਹੇ ਹਾਂ, ਪਿੰਡਾਂ 'ਚੋਂ ਵੀ ਸਿਆਣੇ ਕਰ ਰਹੇ ਹਾਂ ਵੀ ਛਿਹੱਤਰ ਸੱਤਰ ਸਾਲਾਂ 'ਚ ਸਾਨੂੰ ਇਹ ਸਿਸਟਮ ਨੇ, ਇਹ ਸਰਕਾਰਾਂ ਨੇ ਦਿੱਤਾ ਕੱਖ ਨਹੀਂ। ਕੀ ਦਿੱਤਾ? ਸਿਰਫ ਸਾਨੂੰ ਲੁੱਟਿਆ, ਕੁੱਟਿਆ ਤੇ ਸਾਨੂੰ ਉਜਾੜਿਆ। ਹਾਂਜੀ।
ਜਿਵੇਂ ਅੱਗੇ ਚੋਣ ਜਾਬਤਾ ਵੀ ਲੱਗਣ ਨੂੰ ਤਿਆਰ ਹੈ, ਮੰਨ ਲਓ ਚੋਣ ਜਾਬਤਾ ਲੱਗ ਜਾਂਦਾ ਹੈ, ਜਿਹੜੀਆਂ ਹੁਣ ਮੀਟਿੰਗਾਂ ਹੋ ਰਹੀਆਂ ਨੇ, ਇਹ ਵੀ ਕਿਹਾ ਜਾ ਰਿਹਾ ਵੀ ਖਿੱਚਣ ਦੀ ਕੋਸ਼ਿਸ਼ ਕਰ ਰਹੀ ਹੈ ਸਰਕਾਰ ਵੀ ਥੋੜਾ ਹੋਰ ਲੰਬਾ ਲਮਕਾ ਲਈਏ, ਉਧਰੋਂ ਚੋਣ ਜਾਬਤਾ ਲੱਗ ਜੇ, ਫਿਰ ਤਾਂ ਕੋਈ ਤੁਹਾਡਾ ਹੱਲ ਨਹੀਂ ਹੋਣਾ ਹੈਗਾ ਜੇ ਚੋਣ ਜਾਬਤਾ ਲੱਗ ਗਿਆ।
ਹਾਂ, ਚੋਣ ਜਾਬਤਾ ਲੱਗ ਜਾਂਦਾ, ਫਿਰ ਅਗਲੀ ਸਰਕਾਰ ਆਊਗੀ। ਅਗਲੀ ਸਰਕਾਰ 'ਚ ਮੰਗਾਂ ਤਾਂ ਸਾਡੇ ਕਿਸਾਨ ਦੀਆਂ ਇਹੀ ਨੇ। ਲਗਾਤਾਰ ਅਸੀਂ ਇਸ ਗੱਲ ਦੀ ਕੋਸ਼ਿਸ਼ ਕਰਾਂਗੇ ਵੀ ਇਸ ਨੂੰ ਲੰਬਾ ਨਾ ਖਿੱਚਿਆ ਜਾਵੇ। ਤੇ
bjp ਤੇ ਕਿੰਨਾ ਕੁ ਅਸਰ ਦੇਖ ਰਹੇ ਹੋ ਹੁਣ?
ਕਿਵੇਂ?
ਤੁਹਾਡੇ ਮੋਰਚੇ ਦਾ bjp ਤੇ ਕਿੰਨਾ ਕੁ ਅਸਰ ਹੈ? bjp ਦੀ ਸੈਂਟਰ 'ਚ ਜੋ ਸਰਕਾਰ ਹੈ।
bjp ਦਾ ਸਾਨੂੰ ਕੋਈ ਪਰਵਾਹ ਨਹੀਂ, ਨਾ ਕਿਸੇ ਹੋਰ ਸਰਕਾਰ ਦੀ ਪਰਵਾਹ ਹੈ, ਕਿਉਂਕਿ ਅਸੀਂ ਤਾਂ ਆਪਣੇ ਹੱਕਾਂ ਲਈ ਗਏ ਹਾਂ। ਹੱਕਾਂ ਲਈ ਲੜਨ ਮਰਨ ਲਈ ਜਦੋਂ ਤਿਆਰ ਆ ਬੰਦਾ, ਜਦੋਂ ਭੁੱਖਾ ਮਰਦਾ ਤਾਂ ਉਹ ਮਰਨ ਲਈ, ਕੁਰਬਾਨੀ ਕਰਨ ਲਈ ਹਰ ਵਾਸਤੇ ਤਿਆਰ ਆ। ਸਾਨੂੰ ਪਤਾ ਵੀ ਸਾਡਾ ਜਿਹੜਾ ਆਉਣ ਵਾਲਾ ਜਨਰੇਸ਼ਨ ਹੈ, ਸਾਡੀ ਆਉਣ ਵਾਲੀ ਨੇਸ਼ਨ ਹੈ, ਉਹ ਬਿਲਕੁਲ ਬਰਬਾਦ ਹੋ ਜੂਗੀ, ਕਿਉਂਕਿ ਕਾਰਪੋਰੇਟ ਨੇ ਜਿਹੜੇ ਲਗਾਤਾਰ ਉਹਨਾਂ ਨੂੰ ਜਿਹੜੀ ਕੇਂਦਰ ਦੀ ਸਰਕਾਰ ਹੈ, ਮੋਦੀ ਸਰਕਾਰ, ਖਾਸ ਕਰਕੇ BJP ਆਰਐਸਐਸ ਦੀ ਸਰਕਾਰ ਹੈ, ਲਗਾਤਾਰ ਇਹਨਾਂ ਨੂੰ ਉਭਾਰ ਰਹੀ ਹੈ, ਇਹਨਾਂ ਨੂੰ ਲ- ਲੁੱਟ ਕਰਾ ਰਹੀ ਹੈ ਸਾਡੇ ਲੋਕਾਂ ਦੀ। ਹਰ ਇਕੱਲਾ ਕਿਸਾਨ ਦੀ ਨਹੀਂ, ਹਰ ਤਬਕੇ ਦੀ ਲੁੱਟ ਹੋ ਰਹੀ ਹੈ, ਜਿਵੇਂ ਕਿ ਕਰਿਆਨਾ ਬਾਜ਼ਾਰ, ਹੋਰ ਸਾਰੀ ਹਰ ਅ, ਆਪਣਾ ਅ, ਕਿਸਮ ਦੀ ਲੁੱਟ ਆ ਜਿਹੜੀ ਉਹ ਉਹਨਾਂ ਨੂੰ ਕਾਰਪੋਰੇਟਾਂ ਨੂੰ ਖੁੱਲ੍ਹੀ ਛੁੱਟੀ ਦੇ ਰੱਖੀ ਹੈ। ਇਸ ਕਰਕੇ ਅਸੀਂ ਹਰ ਤਬਕੇ ਨੂੰ ਨਾਲ ਲੈ ਕੇ ਚੱਲਾਂਗੇ ਤੇ ਸੰਘਰਸ਼ ਨੂੰ ਸਿਰੇ ਲਾਵਾਂਗੇ।
ਧੰਨਵਾਦ ਜੀ। ਤੁਹਾਡਾ ਕੀ ਨਾਮ ਹੈ ਜੀ?
ਗੁਰਪ੍ਰੀਤ ਸਿੰਘ ਹੈ ਜੀ।
ਕਿਸਾਨੀ ਅੰਦੋਲਨ ਚੱਲ ਰਿਹਾ ਹੈ, ਕਈ ਜਥੇਬੰਦੀਆਂ ਨਾਲ ਨਹੀਂ ਹੈਗੀਆਂ ਕਿਸਾਨਾਂ ਦੇ, ਹੁਣ ਕਹਿ ਰਹੇ ਨੇ ਵੀ ਅਸੀਂ ਨਾਲ ਜਾਵਾਂਗੇ। ਤੁਹਾਨੂੰ ਲੱਗਦਾ ਕਿ ਜੇ ਉਹ ਕਿਸਾਨ ਜਥੇਬੰਦੀਆਂ ਇਹਨਾਂ ਦੇ ਨਾਲ ਹੁੰਦੀਆਂ ਤਾਂ ਫਿਰ ਦਿੱਲੀ ਵੀ ਪਹੁੰਚ ਜਾਂਦੇ ਕਿਸਾਨ?
ਪਹੁੰਚਦੇ ਜੀ, ਪਹੁੰਚਦੇ ਜੀ, ਹੁਣ ਵੀ ਪਹੁੰਚਣਗੇ ਸਾਰੇ। ਉਗਰਾਹਾਂ ਉਹਨਾਂ ਨੇ ਵੀ ਕਿਹਾ, ਸਾਰਿਆਂ ਨੇ ਕਿਹਾ, ਪਹੁੰਚਣਗੇ ਜੀ।
ਨਹੀਂ ਹੈਗੇ ਉਹ ਕਿਸਾਨਾਂ ਦੇ।
ਚਲੋ ਜੀ, ਇਹਦੀ ਕੱਲ੍ਹ ਨੂੰ ਮੀਟਿੰਗ ਹੈ, ਉਹਨਾਂ ਨੇ ਫੈਸਲਾ ਲੈਣਾ ਕੋਈ। ਚਲੋ ਉਗਰਾਹਾਂ ਸਾਹਿਬ ਨੇ ਵੀ ਕਿਹਾ ਵੀ ਨਾਲ ਸਾਰੇ ਤ- ਤੁਰਾਂਗੇ ਅਸੀਂ। ਹਾਂਜੀ।
ਤੁਹਾਡਾ ਕੀ ਨਾਮ ਹੈ ਜੀ?
ਮੈਂ ਮੈਂ ਤਾਂ ਨਹੀਂ ਬੋਲਿਆ।
ਬਿਲਕੁਲ। ਤਾਂ ਤੁਹਾਡਾ ਕੀ ਨਾਮ ਹੈ ਅੰਕਲ ਜੀ?
ਮੇਰਾ ਨਛੱਤਰ ਸਿੰਘ।
ਕਿਵੇਂ ਦੇਖਦੇ ਹੋ, ਪਹਿਲਾਂ ਵੀ ਜਿਹੜੀਆਂ ਪੋਲੀਟੀਕਲ ਪਾਰਟੀਆਂ ਰਹੀਆਂ ਨੇ, ਹੁਣ ਮਾਨ ਸਰਕਾਰ ਚੱਲ ਰਹੀ ਹੈ ਜਾਂ ਸੈਂਟਰ 'ਚ BJP ਦੀ ਸਰਕਾਰ ਹੈ, ਦੋ ਹਜ਼ਾਰ ਚੌਵੀ ਦੀਆਂ ਲੋਕ ਸਭਾ ਚੋਣਾਂ ਵੀ ਆ ਰਹੀਆਂ ਨੇ, ਪੰਜਾਬ ਦੇ ਵਿੱਚ ਕਿਹੜੀ ਪਾਰਟੀ ਦਾ ਮਾਹੌਲ ਨਜ਼ਰ ਆ ਰਿਹਾ ਤੁਹਾਨੂੰ?
BJP ਨੂੰ ਅਸਰ ਤਾਂ ਪਊਗਾ, ਜਿਹੜਾ ਹੁਣ ਸੰਘਰਸ਼ ਚੱਲ ਰਿਹਾ ਹੈ ਇਹਦੇ ਤਾਂ ਵੋਟਾਂ ਦਾ ਅਸਰ ਤਾਂ ਪਊਗਾ ਨਾ BJP ਪਰ।
ਨਹੀਂ, ਪ੍ਰਭਾਵ ਕਿਹੜੀ ਪਾਰਟੀ ਦਾ ਪੰਜਾਬ 'ਚ ਹੋਣਾ, ਆਮ ਆਦਮੀ ਪਾਰਟੀ ਦਾ ਕਿ ਹੋਰ ਪਾਰਟੀਆਂ ਦਾ?
ਆਮ ਆਦਮੀ ਦਾ। ਹਾਂ, ਇਸ ਟਾਈਮ ਆਮ ਆਦਮੀ ਦਾ।
ਤੋਂ ਤੇਰਾਂ ਸੀਟਾਂ 'ਚੋਂ ਜ਼ਿਆਦਾ ਸੀਟਾਂ ਕੀ ਲੱਗਦਾ ਵੀ ਕਿਹੜੀ ਪਾਰਟੀ ਜਿੱਤੂਗੀ ਪੰਜਾਬ 'ਚ?
ਆਮ ਆਦਮੀ ਹਾਂ।
akalidal ਨੇ ਪੰਜਾਬ 'ਚ ਉਹ ਯਾਤਰਾ ਸ਼ੁਰੂ ਕਰੀ ਹੋਈ ਹੈ, ਉਹ ਮਿਲ ਰਿਹਾ ਕੋਈ ਉਹਨਾਂ ਨੂੰ ਹੁੰਗਾਰਾ?
ਨਾ, ਬਿਲਕੁਲ ਨਹੀਂ, ਉਹਨਾਂ ਨੂੰ ਵੋਟ ਨਹੀਂ ਪੈਂਦੀ।
ਜ਼ਰੂਰਤ ਕੀ ਪੈ ਗਈ ਪੰਜਾਬ 'ਚ ਆਉਣ ਦੀ ਹੁਣ ਉਹਨਾਂ ਨੂੰ?
ਉਹੀ ਮਾਰਿਆ ਤਾਂ ਉਹਨਾਂ ਨੇ ਆ ਪੰਜਾਬ, ਹੁਣ ਬਚਾਉਣ ਨੂੰ ਫਿਰਦੇ ਨੇ। ਜੇ ਬ- ਉਹਨਾਂ ਨੇ ਬਚਾਇਆ ਨਹੀਂ, ਜੇ ਬਚਾਇਆ ਹੁੰਦਾ ਪੰਜਾਬ ਦੀ ਇਹ ਹਾਲਤ ਕਿੱਥੇ ਹੁੰਦੀ, ਕਿੰਨਾ ਚਿਰ ਰਾਜ ਕਰਕੇ। ਹਾਂ, ਪੰਜਾਬ ਦਾ ਡੋਬੇ ਹੀ ਉਹਨਾਂ ਨੇ, ਹੁਣ ਉਹਨਾਂ ਨੂੰ ਕਿੱਥੇ ਵੋਟ ਪਈ?
ਉਹ ਕਹਿ ਰਹੇ ਨੇ ਕਿਸਾਨਾਂ ਦੇ ਨਾਲ ਆ। ਪਹਿਲਾਂ ਜਦੋਂ ਅੰਦੋਲਨ ਲੱਗਿਆ ਸੀ ਉਦੋਂ ਤੁਹਾਨੂੰ ਪਤਾ ਹੈ ਵੀ ਸੈਂਟਰ 'ਚ ਹਰਸਿਮਰਤ ਕੌਰ ਮੰਤਰੀ ਸੀਗੇ, ਬਾਅਦ 'ਚੋਂ ਅਸਤੀਫਾ ਦਿੱਤਾ ਉਹਨਾਂ ਨੇ, ਸਭ ਨੂੰ ਪਤਾ ਹੈ। ਪ੍ਰਕਾਸ਼ ਬਾਦਲ ਨੇ ਵੀ ਹੱਕ 'ਚ ਕਿਸਾਨਾਂ ਦੇ ਖਿਲਾਫ ਬਿਆਨ ਦਿੱਤਾ ਕਿ ਕਿਸ ਕਾਨੂੰਨ ਵਧੀਆ ਨੇ। ਹੁਣ ਉਹ ਕਹਿੰਦੇ ਨੇ ਕਿਸ ਕਿਸਾਨਾਂ ਦੇ ਨਾਲ ਆ, ਕਿਵੇਂ ਨੇ ਨਾਲ ਕਿਸਾਨਾਂ ਦੇ?
ਬਿਲਕੁਲ ਨਹੀਂ, ਉਹ ਕਿਸਾਨਾਂ ਨਾਲ ਹੈਗੇ, ਉਹ ਤਾਂ ਕੁਰਸੀ ਦੇ ਲਾਲਚੀ ਨੇ, ਉਹਨਾਂ ਤਾਂ ਕੁਰਸੀ ਚਾਹੀਦੀ ਆ। ਅਸੀਂ ਕਿਸੇ ਪਾਰਟੀ ਨਾਲ ਨਹੀਂ ਹੈਗੇ, ਅਸੀਂ ਤਾਂ ਕਿਸਾਨਾਂ ਨਾਲ ਆ। ਹਾਂ, ਕਿਸਾਨਾਂ ਨਾਲ ਚੱਲ ਜਾਵਾਂਗੇ ਵੀ, ਜਿੱਥੇ ਧਰਨਾ ਲੱਗੂ ਉੱਥੇ ਧਰਨੇ 'ਚ ਵੀ ਜਾਵਾਂਗੇ।
ਤੁਹਾਨੂੰ ਚਾਹੀਦਾ ਨਾ ਵੀ ਜਿਹੜੇ ਕਿਸਾਨ ਜਥੇਬੰਦੀਆਂ ਸੀ ਉਹ ਸਾਰੀਆਂ ਨੂੰ ਇਕਜੁੱਟ ਹੋਣਾ ਚਾਹੀਦਾ।
ਇਕਜੁੱਟ ਹੋ ਹੁੰਦੀਆਂ ਨੇ। ਆ ਗਿਆ ਬਿਆਨ ਉਗਰਾਹਾਂ ਦਾ ਬਿਆਨ ਆ ਗਿਆ, ਡਕੈਤ ਦਾ ਬਿਆਨ, ਡਕੈਤ ਵੀ ਚੱਲ ਪਿਆ ਉਧਰੋਂ। ਪਾਰਟੀਆਂ ਇਕੱਠੀਆਂ ਹੋ ਰਹੀਆਂ ਨੇ ਸਾਰੀਆਂ ਯੂਨੀਅਨ, ਜਿਹੜੀਆਂ ਨਹੀਂ ਤੁਰੀਆਂ ਉਹ ਹੁਣ ਨਾਲ ਚੱਲ ਰਹੀਆਂ ਨੇ।
ਜਿਹੜੇ ਪਹਿਲਾਂ ਮਤਲਬ ਵੋਟਾਂ ਵਾਲੇ ਪਾਸੇ ਨੂੰ ਹੋਲੇ ਸੀ ਵੀ ਚਲੋ ਵੋਟਾਂ ਪਵਾ ਲਈਏ, ਲੱਗਦਾ ਗਲਤੀ ਕਰੀ ਆ ਉਹਨਾਂ ਨੇ।
ਹਾਂ, ਉਹਨਾਂ ਨੇ ਬਹੁਤ ਵੱਡੀ ਗਲਤੀ ਕਰੀ ਆ। ਹਾਂ,
ਕਿਸਾਨ ਯੂਨੀਅਨ ਦਾ ਬਹੁਤ ਵੱਡਾ ਪ੍ਰਭਾਵ ਬਣ ਗਿਆ ਸੀਗਾ ਨਾ ਅੰਦੋਲਨ ਦੇ ਵਿੱਚ।
ਇੰਨੀ ਚੜਾਈ ਦੀ ਵੋਟਾਂ 'ਚ ਖੜ
ਸਭ ਤੋਂ ਵੱਡੀ ਜਥੇਬੰਦੀ ਸੀ ਪੰਜਾਬ ਦੀ, ਹੈ ਨਾ, ਇੱਕ ਉਗਰਾਹਾਂ ਦੀ, ਇੱਕ ਇਹ।
ਇੱਕ ਇਹ ਰਾਜੇ ਵਾਲੇ ਦੀ ਉਗਰਾਹਾਂ ਦੀ ਉਨੀ ਕਾਇਮ ਆ, ਇਹ ਰਾਜਾ ਡਾਊਨ ਹੋ ਗਿਆ ਵੋਟਾਂ 'ਚ ਖੜ ਕੇ। ਹਾਂ ਹਾਂ।
ਧੰਨਵਾਦ। ਤੁਹਾਡਾ ਕੀ ਨਾਮ ਅੰਕਲ ਜੀ?
ਇੱਧਰ ਮੈਂ ਕਦੇ ਬੋਲਿਆ।
ਕੋਈ ਨਹੀਂ, ਆਪਾਂ ਬੁਲਾਵਾਂਗੇ ਅੱਜ। ਨਾਮ ਦੱਸੋ।
ਭੁਪਿੰਦਰ ਸਿੰਘ।
ਤੁਹਾਨੂੰ ਕਿਹੜੀ ਅੱਗੇ ਪਿੱਛੇ ਵੀ ਰਹਿ ਗਈਆਂ ਨੇ, congress ਦੀ ਵੀ, akalidal ਦੀ ਵੀ, ਹੁਣ ਵਾਲੀ ਦੋ ਸਾਲ
ਤੈਨੂੰ ਦੱਸਾਂ, ਮੇਨ ਸਾਡਾ ਪੰਜਾਬ ਲੁੱਟਿਆ ਅਕਾਲੀ ਔਰ congress ਨੇ। ਆਮ ਪਾਰਟੀ ਤਾਂ ਹੁਣ ਆਈ ਆ, ਆਹ ਤਾਂ ਹੁਣ ਪੰਜ ਸਾਲ ਕਰੂ ਫਿਰ ਪਤਾ ਲੱਗੂ।
ਫਿਰ ਜਿਵੇਂ ਉਹ ਕਹਿ ਰਹੇ ਨੇ ਕਿ ਪੰਜਾਬ ਚ ਆਉਣਾ ਹੈ, congress ਵਾਲੇ ਵੀ ਕਹਿੰਦੇ ਪੰਜਾਬ ਨੂੰ ਖਤਰਾ ਹੈ।
ਹੁਣ ਉਹ ਬਚਾਉਣਾ ਕੀ, ਹੁਣ ਨਹੀਂ ਉਹਨਾਂ ਦੇ ਮਗਰ ਲੱਗਦੇ ਗੁਰਦੁਆਰੇ ਉਹਨਾਂ ਨੇ ਲੁੱਟ ਲਏ।
ਮਤਲਬ ਕਿਤੇ ਨਾ ਕਿਤੇ ਪੰਜਾਬ ਨੂੰ ਹਰ ਜਿਹੜਾ ਮੁੱਦੇ ਦੇ ਪਿੱਛੇ ਕਹਿ ਕਹਿ ਲਈਏ ਕਿ ਪਿੱਛੇ ਨੂੰ ਧੱਕਿਆ ਗਿਆ ਪੰਜਾਬ ਨੂੰ ਪਹਿਲਾਂ, ਤੇ ਹੁਣ ਵਾਲੀ ਸਰਕਾਰ ਦੋ ਸਾਲ ਹੋਏ ਨੇ, ਇਹ ਥੋੜਾ ਜਿਹਾ ਬਦਲਾਅ ਨਜ਼ਰ ਆ ਰਿਹਾ ਹੈ ਕਿ ਨਹੀਂ ਤੁਹਾਡੀ ਸੋਚ ਦੇ ਮੁਤਾਬਕ?
ਫਰਕ ਤਾਂ ਹੈਗਾ ਪਹਿਲਾਂ ਨਾਲੋਂ ਫਰਕ। ਸਾਰਾ ਭ੍ਰਿਸ਼ਟਾਚਾਰ
ਜਿਹੜੇ ਅੰਦਰ ਦਿੱਤੇ ਨੇ ਉਹ ਠੀਕ ਸੀ ਕੰਮ?
ਕਿਹੜੇ?
ਇਹਨਾਂ ਨੇ ਜਿਹੜੇ ਬ- congress ਦੇ ਦਿੱਤੇ ਨੇ, ਹੋਰ ਜਿਨ੍ਹਾਂ ਨੇ ਪਹਿਲਾਂ ਕਰਪਸ਼ਨ ਕੀਤੀ ਹੋਈ ਸੀ।
ਉਹਦਾ ਚਾਹੀਦਾ ਉਹਨਾਂ ਦਾ, ਮੈਂ ਤਾਂ ਕਹਿੰਦਾ ਪ੍ਰਾਪਰਟੀ ਚਾਹੀਦੀ ਆ ਸਾਰੀ, ਕਾਨੂੰਨ ਆਹ ਬਣਨਾ ਚਾਹੀਦਾ। ਉਹ ਜ਼ਮਾਨਤ ਹੋ ਜਾਂਦੀ ਆ, ਉਹ ਫੇਰ ਰੋਕਣੇ ਨੇ।
ਉਹ ਕਹਿੰਦੇ ਨੇ ਸਾਡੇ ਨਾਲ ਧੱਕਾ ਕਰ ਰਹੀ ਹੈ ਨਵੀਂ ਸਰਕਾਰ।
ਨਹੀਂ, ਹਾਂ।
ਇੱਕ ਬਿਜਲੀ ਦਾ ਦੱਸੋ ਵੀ ਤੁਸੀਂ ਕਿਸਾਨ ਹੋ, ਬਿਜਲੀ ਮਿਲਦੀ ਹੈ ਪੂਰੀ ਮਾਨ ਸਰਕਾਰ 'ਚ?
ਪੂਰੀ, ਸੂਏ ਦਾ ਪਾਣੀ ਫੁੱਲ ਚੱਲਦਾ ਰਿਹਾ। ਸੂਆ ਕਦੇ ਨਹੀਂ ਆਇਆ, ਹੁਣ ਉਹ ਮਟਰੋਡੇ ਵਾਲੇ ਹਾਂ, ਪੈਂਦਾ ਰਿਹਾ ਸੂਆ।
ਇੱਧਰ ਪਾਣੀ ਆਉਂਦਾ ਰਿਹਾ? ਇਹ ਵਰਤਦੇ ਨੇ ਕਿਸਾਨ ਇਹਨੂੰ?
ਹੋਰ ਪੂਰਾ।
ਕਿੰਨੇ ਕੁ ਕਿਸਾਨ ਵਰਤਦੇ ਨੇ ਇੱਥੇ?
ਸਾਰੇ ਹੀ, ਜਿੰਨਿਆਂ
ਸਭ ਦੇ ਮੋ- ਮੋਟਰਾਂ ਦੇ ਸਾਰਿਆਂ ਦੇ ਲੱਗੇ ਹੋਏ ਨੇ। ਤੁਸੀਂ ਮੈਂ ਕਹਿੰਦੇ ਹੋ ਕਿ ਪਹਿਲੀ ਵਾਰ ਹੋਇਆ ਕਿ ਕਿੰਨੇ ਕੁ ਸਾਲਾਂ ਬਾਅਦ ਖੁੱਲਿਆ ਪਾਣੀ ਆਇਆ ਇਹਦੇ ਵਿੱਚ?
ਪਾਣੀ ਸਾਡੇ ਤਾਂ ਜੇ ਆਉਂਦਾ ਤਾਂ ਇੱਕ ਅੱਧੀ ਵਾਰੀ ਆ ਕੇ ਮੁੜ ਕੇ ਵਿਹਲਾ ਹੀ ਪਿਆ ਹੁੰਦਾ ਤਾਂ ਸੂਆ।
ਜਦੋਂ ਡੈਮ ਡੂਮ ਖੋਲਦੇ ਸੀ ਉਦੋਂ ਆਉਂਦਾ ਸੀ।
ਸਰਕਾਰ ਤੀ ਟੌੜੇ ਦੇ ਨਹੀਂ ਆਉਣ।
ਤੁਹਾਡਾ ਕੀ ਨਾਮ ਹੈ ਜੀ?
ਇੱਧਰ ਹੀ ਪੁੱਛ ਲੈਂਦੇ, ਸੁਰਿੰਦਰ ਸਿੰਘ।
ਤੁਹਾਨੂੰ ਕੀ ਲੱਗਦਾ ਹੈ ਕਿਹੜੀ ਸਰਕਾਰ ਠੀਕ ਹੈ?
ਸਰਕਾਰ ਬਾਕੀ ਸਰਕਾਰਾਂ ਨਾਲੋਂ ਤਾਂ ਮਾਨ ਸਰਕਾਰ ਠੀਕ ਹੈ। ਹੂੰ, ਪਹਿਲੇ
ਕਿਹੜਾ ਕਿਹੜਾ ਕੰਮ ਹੋਇਆ ਤੁਹਾਨੂੰ ਲੱਗਦਾ ਵੀ ਵਧੀਆ?
ਕੰਮ ਵਧੀਆ, ਦੇਖੋ ਕਿਸਾਨਾਂ ਨੂੰ ਬਿਜਲੀ ਪੂਰੀ ਮਿਲ ਰਹੀ ਹੈ, ਹੋਰ ਵੀ।
ਨਹੀਂ, ਅੰਦੋਲਨ ਲਾਉਣੇ ਪੈ ਰਹੇ ਨੇ ਕਿਸਾਨਾਂ ਨੂੰ ਵੀ, ਹੋਰ ਵਰਗਾਂ ਨੂੰ ਵੀ ਲਾਉਣੇ ਪੈ ਰਹੇ ਨੇ, ਫਿਰ ਇਹ ਕਿਉਂ?
ਇਹ ਅੰਦੋਲਨ ਤਾਂ ਬਸ ਜਿਹਨੂੰ ਕੁਝ ਨਹੀਂ ਮਿਲਿਆ ਉਹਨੂੰ ਲਾਉਣਾ ਪੈਂਦਾ ਬਈ। ਇੱਕ ਕਿਸਾਨਾਂ ਨੂੰ ਕਿਸਾਨਾਂ ਨੂੰ ਲੁੱਟਿਆ ਗਿਆ, ਹਰ ਸਰਕਾਰ ਨੇ ਕਿਸਾਨਾਂ ਨੂੰ ਲੁੱਟਿਆ। ਪਹਿਲਾਂ ਮੋਦੀ ਸਰਕਾਰ ਆਪਣੇ ਵਾਅਦੇ ਕਰਕੇ ਕਿਸਾਨ ਠਾਲ ਤੇ ਬਿੱਲ ਲਾਗੂ ਕੀਤੇ ਨਹੀਂ, ਨਾ ਐਮ ਐਸ ਪੀ ਤੇ ਕੋਈ ਕਾਨੂੰਨ ਬਣਾਇਆ, ਤਾਂ ਕਰਕੇ ਦੁਬਾਰਾ ਅੰਦੋਲਨ ਲਾਉਣਾ ਪਿਆ।
ਬਿਲਕੁਲ, ਜਿਵੇਂ ਮੰਨ ਲਓ ਪਹਿਲਾਂ akalidal bjp ਦੇ ਨਾਲ ਸੀਗਾ, ਸੈਂਟਰ 'ਚ ਇਹਨਾਂ ਦੀ ਸਰਕਾਰ ਹੀ ਸੀਗੀ, ਫਿਰ congress ਦੀ ਵੀ ਸੈਂਟਰ 'ਚ ਰਹੀ ਹੈ। ਹੁਣ akalidal ਵਾਲੇ, congress ਵਾਲੇ ਜਾਂ ਹੋਰ ਪਾਰਟੀਆਂ ਵਾਲੇ ਉਹ ਕਹਿੰਦੇ ਨੇ ਕਿ ਅਸੀਂ ਕਿਸਾਨਾਂ ਦੇ ਨਾਲ ਆ, ਹਮਦਰਦੀ ਆ ਸਾਨੂੰ, ਫਿਰ ਉਹਨਾਂ ਨੇ ਪਹਿਲਾਂ ਕੁਝ ਕੀਤਾ ਨਹੀਂ?
ਜੇ ਉਹਨਾਂ ਨੇ ਕੀਤਾ ਹੁੰਦਾ ਤਾਂ ਕਿਸਾਨ ਬਰਬਾਦ ਕਾਹਨੂੰ ਹੁੰਦਾ? ਕਿਸਾਨ ਤਾਂ ਬਰਬਾਦ ਹੀ ਉਹਨਾਂ ਨੇ ਕੀਤਾ। ਜਦੋਂ ਇਹ bjp ਨਾਲੋਂ akalidal ਨੇ ਨਾਤਾ ਤੋੜਿਆ ਤਾਂ ਇੱਕ ਲੋਕ ਦਿਖਾਵਾ ਕਰਿਆ ਸੀ। ਹਾਂ, ਇਹ ਹੁਣ ਫੇਰ ਉਹਨਾਂ ਨਾਲ ਜਾਂਦੇ ਜਾਂਦੇ ਫਿਰਦੇ ਨੇ।
ਜੁੜ ਗਏ ਆ।
ਹਾਂ, ਜ- ਜ- ਦੁਬਾਰਾ ਨਾਤਾ ਜੋੜਦੇ ਆ, ਕਿਉਂ ਜੋੜਦੇ ਨੇ?
ਲੋਕ ਸਭਾ ਚੋਣਾਂ ਆ ਰਹੀਆਂ ਨੇ, ਕਿਹੜੀ ਪਾਰਟੀ ਦਾ ਪ੍ਰਭਾਵ ਹੈ ਪੰਜਾਬ 'ਚ?
ਪੰਜਾਬ 'ਚ ਆਮ ਆਦਮੀ ਦਾ ਹੈ।
ਤੁਹਾਡੇ ਇਲਾਕੇ 'ਚ, ਪਿੰਡ 'ਚ?
ਆਮ ਆਦਮੀ ਹੂੰ।
ਜ਼ਿਆਦਾ।
ਬਾਕੀ ਮੌਕਾ ਦੱਸੂਗਾ।
ਮਤਲਬ ਲੱਗਦਾ ਵੀ ਜ਼ਿਆਦਾ ਸੀਟਾਂ ਇੱਧਰ ਆਉਣਗੀਆਂ।
ਬਾਕੀ
ਜੇ congress ਨਾਲ ਗੱਠਜੋੜ ਕਰ ਲੈਂਦੇ ਇੱਥੇ ਵੀ ਪੰਜਾਬ 'ਚ ਵੀ, ਫਿਰ ਬਣਦਾ ਸੀ ਕੁਛ ਇਹਨਾਂ ਦਾ, ਆਮ ਆਦਮੀ ਪਾਰਟੀ ਦਾ?
ਜਦੋਂ ਗੱਠਜੋੜ ਕਰ ਲੈਂਦੇ ਆ, ਇਹਨੇ ਦੋ ਪਾਰਟੀਆਂ ਮਿਲ ਜਾਂਦੀਆਂ ਤਾਂ ਫਾਇਦਾ ਤਾਂ ਮਾੜਾ ਮੋਟਾ ਹੁੰਦਾ, ਪਰ ਕਰਨਾ ਚਾਹੀਦਾ ਨਹੀਂ ਹੈ ਇਹਨਾਂ ਨੂੰ। ਇਕੱਲੇ ਤੌਰ ਤੇ ਇਲੈਕਸ਼ਨ ਲੜਨੀ ਚਾਹੀਦੀ ਹਰ ਪਾਰਟੀ ਨੂੰ।
ਉਹ ਹੀ ਇੱਕ ਪਾਸੇ ਉਹ ਅੰਦਰ ਦੇ ਰਹੇ ਨੇ, ਉਹ ਕਹਿੰਦੇ ਸਾਨੂੰ, ਫਿਰ ਕਹਿੰਦੇ ਦੂਜੇ ਪਾਸੇ ਗੱਠਜੋੜ।
ਗੱਠ ਗੱਠਜੋੜ ਨਹੀਂ ਕਰਨਾ ਚਾਹੀਦਾ। ਹੂੰ।
ਧੰਨਵਾਦ। ਆਜੋ ਤੁਸੀਂ ਅੰਕਲ ਜੀ, ਆਜੋ ਅੱਗੇ ਨੂੰ। ਮੈਨੂੰ ਮੈਂ ਪਹਿਲਾਂ ਕਰਿਆ ਹੋਇਆ ਤੁਹਾਡੇ ਨਾਲ। ਕੀ ਨਾਮ ਹੈ ਤੁਹਾਡਾ?
ਦੀਪ ਸਿੰਘ ਹੈ ਜੀ।
ਤੇ ਤੁਹਾਨੂੰ ਲੱਗਦਾ ਕਿ ਹੱਲ ਹੋ ਜਾਊਗਾ ਕੋਈ? ਪਹਿਲਾਂ ਵੀ ਕਹਿੰਦੇ ਸੀ ਹੱਲ ਹੋ ਗਿਆ, ਵਾਪਸ ਆ ਗਏ ਸੀ, ਹੁਣ ਚੋਣਾਂ ਵੀ ਆ ਰਹੀਆਂ ਨੇ, ਕਰਨਗੇ ਹੱਲ ਕੋਈ ਕਿ ਟਾਈਮ ਹੀ ਟਪਾਉਣਗੇ?
ਨਹੀਂ, ਦੇਖੋ, ਚਾਹੀਦਾ ਤਾਂ ਹੈਗਾ, ਹੱਲ ਕਰਨਾ ਤਾਂ ਚਾਹੀਦਾ ਹੈ। ਕਿਸਾਨ ਐਡੀ ਬੜੀ ਤਾਦਾਦ 'ਚ ਉੱਥੇ ਪਹੁੰਚਦੇ ਨੇ। ਪਹਿਲਾਂ ਤੇਰਾਂ ਮਹੀਨੇ ਬੈਠੇ ਰਹੇ, ਉਦੋਂ ਖੇਤੀ ਕਾਨੂੰਨ ਜਿਹੜੇ ਰੱਦ ਕਰੇ ਸੀ ਉਹਨਾਂ ਦਾ ਚਲੋ ਨੋਟੀਫਿਕੇਸ਼ਨ ਨਹੀਂ ਜਾਰੀ ਕਰਿਆ। ਕਰਨਾ ਚਾਹੀਦਾ, ਸਰਕਾਰ ਜ਼ਰੂਰ ਕਿਸਾਨਾਂ ਦੇ ਰੋਹ ਅੱਗੇ ਝੁਕੂਗੀ।
ਠੀਕ, ਧੰਨਵਾਦ। ਕੀ ਨਾਮ ਹੈ ਅੰਕਲ ਜੀ?
ਮੇਜਰ ਸਿੰਘ।
ਤੁਹਾਨੂੰ ਕੀ ਲੱਗਦਾ ਹੈ ਕਿ ਪਿਛਲੀਆਂ ਸਰਕਾਰਾਂ ਦੇ ਵਿੱਚ ਵਧੀਆ ਸੀ ਸਿਸਟਮ ਕਿ ਹੁਣ, ਕਿਉਂਕਿ ਚੋਣਾਂ ਵੀ ਆ ਰਹੀਆਂ ਲੋਕ ਸਭਾ ਦੀਆਂ, ਫਰਕ ਹੈ ਕੋਈ?
ਨਹੀਂ, ਕੋਈ ਫਰਕ ਨਹੀਂ। ਜੋ ਪਿਛਲੀਆਂ ਸਰਕਾਰਾਂ ਸੀ ਉਹ ਵੀ ਇਸ ਤਰ੍ਹਾਂ ਜੱਟਾਂ ਨਾਲ ਕਰਦੀਆਂ ਰਹੀਆਂ। ਮਤਲਬ ਸੱਤਰ ਸਾਲ ਹੋ ਗਏ ਦੇਸ਼ ਆਜ਼ਾਦ ਹੋਏ ਨੂੰ, ਇਹਦੀ ਮਤਲਬ ਕਿਸਾਨ ਦੀ ਸੁਣੀ ਨਹੀਂ ਜਾਂਦੀ ਹੈਗੀ। ਪਰ ਫੈਕਟਰੀਆਂ ਵਾਲੇ, ਹੋਰ ਵੱਡੇ ਸਨਅਤਾਂ ਵਾਲੇ ਲੋਕ ਨੇ ਜਿਹੜੇ ਉਹ ਘਰ ਖਾਂਦੇ ਨੇ, ਲੋਕ ਨਹੀਂ ਮਿਲੋ।
ਦੇਸ਼ ਦਾ ਸਭ ਤੋਂ ਵੱਡਾ ਹਿੱਸਾ ਕਿਸਾਨ ਨੇ, ਫੇਰ ਵੀ ਉਹਨਾਂ ਦੀ ਸੁਣਦੀਆਂ ਸਰਕਾਰਾਂ, ਵੋਟਾਂ ਵੀ ਪੈ ਜਾਂਦੀਆਂ ਨੇ ਉਹਨਾਂ ਨੂੰ, ਫਿਰ ਕਿਉਂ?
ਇਹ ਇਹ ਹੁੰਦਾ ਵੀ ਕਈ ਵਾਰ ਨਾ ਬੰਦਾ ਯਾਰ ਚੋਰੀ ਕਰਦੇ ਨੇ, ਮਤਲਬ ਵੋਟਾਂ ਪੈਸੇ ਦੇ ਬਾਅਦ ਦੇ ਕੇ, ਸ਼ਰਾਬ ਦੇ ਕੇ, ਹੋਰ ਚੀਜ਼ਾਂ ਦੇ ਕੇ। ਕੁਝ ਲੋਕ ਪਾਉਂਦੇ ਨੇ, ਕੁਛ ਦੇ ਆਪਦੀਆਂ ਹੁੰਦੀਆਂ ਨੇ, ਉਹਦੇ ਕਰਕੇ ਨਾਲੇ ਜਿੱਤਦੇ ਰਹੇ। ਹੁਣ ਜਿਹੜਾ ਪਰਦਾ ਸੀ ਉਹ ਨੰਗਾ ਹੋ ਗਿਆ, ਮਤਲਬ ਸਾਰੇ ਦਾ ਸਾਰਾ, ਮਤਲਬ ਕਿ ਕਿਹੜਾ ਚੰਗਾ ਕਿਹੜਾ ਮਾੜਾ। ਇਸ ਲਈ ਕਿਸਾਨ ਲੋਕ ਕਿਸਾਨਾਂ ਦੇ ਮਗਰ ਅੰਨ੍ਹੇਵਾਹ ਟੁੱਟ ਕੇ ਮਤਲਬ ਜਿਹੜੀ ਮਦਦ ਕਰ ਰਹੇ ਨੇ। ਜਿਸ ਕਿਸਮ ਦੀ ਵੀ ਮਦਦ ਦੀ ਲੋੜ ਹੋਊਗੀ ਪੂਰੇ ਸਾਡੇ ਚੇਟ ਆ ਜਾਂਦੀ ਹੈ ਵੀ ਆਹ ਚੀਜ਼ ਚਾਹੀਦੀ ਹੈ, ਉਹ ਹਰ ਪਿੰਡ ਚੋਂ ਮਤਲਬ ਇਕੱਠੇ ਕਰ ਕਰਕੇ ਤੁਸੀਂ ਤੋਰਾਂਗੇ। ਪਰ ਹਾਲੇ ਬੁਲਾਇਆ ਨਹੀਂ ਉਹਨਾਂ ਨੇ, ਸਾਰੇ ਆਓ, ਜਿੱਦਣ ਆ ਗਏ ਉਦੋਂ ਜਾਵਾਂਗੇ।
ਧੰਨਵਾਦ ਜੀ। ਤਾਂ ਸਾਡੇ ਨਾਲ ਸਨ ਪਿੰਡ ਦਿੱਤੂਪੁਰ ਜੱਟਾਂ ਦੇ ਬਹੁਤ ਸਾਰੇ ਨੌਜਵਾਨ ਜਾਂ ਬਜ਼ੁਰਗ, ਜਿਨ੍ਹਾਂ ਦੇ ਵੱਲੋਂ ਕਿਸਾਨੀ ਮੁੱਦੇ ਨੂੰ ਲੈ ਕੇ ਖਾਸ ਤੌਰ ਦੇ ਉੱਤੇ ਦੋ ਹਜ਼ਾਰ ਚੌਵੀ ਦੀਆਂ ਲੋਕ ਸਭਾ ਚੋਣਾਂ ਦੇ ਵਿੱਚ ਇਸ ਦਾ ਕੀ ਅਸਰ ਦਿਖਾਈ ਦੇਵੇਗਾ, ਇਸ ਨੂੰ ਲੈ ਕੇ ਗੱਲਬਾਤ ਕੀਤੀ ਹੈ। ਕੈਮਰਾਮੈਨ ਗੁਰਿੰਦਰ ਸਿੰਘ ਟਵਾਣਾ ਨਾਲ gurpreetsinghchattha, Nidar Punjabi Media, Patiala.